ਮੈਂ ਹੁਣ ਇੰਨੇ ਟਾਈਮ ਤੋਂ ਬੋਲਣਾ ਬੰਦ ਕੀਤਾ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ ਤੇ ਭੈਣ ਹੁਣ ਮੈਂ ਇਹਨਾਂ ਨੂੰ ਦੱਸੂਗੀ। ਤੇਰੇ ਦੁੱਖ ਪੁੱਤ ਮੈਂ ਕਰਦੀ ਆ ਦੂਰ। ਮੈਂ ਵਿਹਲੀ ਹੋ ਗਈ ਅੱਜ।
ਮੇਰੇ ਵੱਲੋਂ ਨਹੀਂ ਹੁੰਦਾ, ਪਹਿਲ ਮੇਰੇ ਵੱਲੋਂ ਨਹੀਂ ਹੁੰਦੀ, ਨਾ ਮੈਂ ਵਾਅਦਾ ਕਰਾਂ, ਤੇ ਜੇ ਕੋਈ ਵਾਅਦਾ ਕਰਦਾ ਉਹ ਆਪਦਾ ਆਪ ਜ਼ਿੰਮੇਵਾਰ ਆ।
Sukh Ratia ਤੇ ਮਨਜੀਤ ਕੌਰ ਦੇ ਮੈਟਰ ਦੇ ਵਿੱਚ ਹੁਣ Surleen ਨੇ ਵੀ ਐਂਟਰੀ ਲੈ ਲਈ ਹੈ। Surleen ਵੱਲੋਂ ਵੀ Sukh Ratia ਅਤੇ ਮਨਜੀਤ ਕੌਰ ਬਾਰੇ ਲਾਈਵ ਆ ਕੇ ਕਾਫੀ ਕੁਝ ਬੋਲਿਆ ਗਿਆ। ਇਹ ਵੀਡੀਓ ਤਾਂ ਤੁਸੀਂ ਪਹਿਲਾਂ ਹੀ ਸਕਰੀਨ ਤੇ ਦੇਖ ਚੁੱਕੇ ਹੋ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕਾਂ ਦਾ ਇਹੀ ਕਹਿਣਾ ਹੈ ਕਿ Surleen ਹੁਣ ਫੇਮ ਮਾਰੀ ਇਹਨਾਂ ਦੇ ਮੈਟਰ ਨੂੰ ਉਛਾਲਦੀ ਪਈ ਹੈ ਤਾਂ ਕਿ ਇਸ ਨੂੰ ਵੀ ਕਿਸੇ ਪਾਸਿਓਂ ਦੋ ਕੁ ਵਿਊਜ਼ ਆ ਸਕਣ। ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ Sukh Ratia ਦੀ, ਤਾਂ Sukh Ratia ਵੱਲੋਂ ਬਾਬਾ ਬੁੱਢਾ ਦਲ ਵਾਲਿਆਂ ਵੱਲੋਂ ਮਾਫੀ ਮੰਗਵਾਈ ਗਈ ਹੈ। ਬਾਬਾ ਬੁੱਢਾ ਦਲ ਵੱਲੋਂ Sukh Ratia ਤੋਂ ਇੱਕ ਵੀਡੀਓ ਪਵਾਈ ਗਈ, ਜਿਸ ਦੇ ਵਿੱਚ Sukh Ratia ਨੇ ਸਭ ਤੋਂ ਹੱਥ ਜੋੜ ਕੇ ਮਾਫੀ ਮੰਗੀ ਹੈ ਕਿ ਉਸ ਵੱਲੋਂ ਜੋ ਵੀ ਮਨਜੀਤ ਕੌਰ ਜਾਂ ਫਿਰ ਲੋਕਾਂ ਦੇ ਸਾਹਮਣੇ ਪੁੱਠਾ ਸਿੱਧਾ ਬੋਲਿਆ ਗਿਆ, ਉਸ ਲਈ ਉਸ ਨੂੰ ਮਾਫ ਕਰ ਦਿੱਤਾ ਜਾਵੇ। ਅਤੇ ਨਾਲ ਹੀ Sukh Ratia ਦਾ ਇਹ ਵੀ ਕਹਿਣਾ ਹੈ ਕਿ ਜੋ ਉਹ ਪੇਜਾਂ ਦੀ ਪ੍ਰਮੋਸ਼ਨ ਕਰਦਾ ਹੈ ਜਾਂ ਫਿਰ ਕਿਸੇ ਨਾਲ ਕੋਲੈਬੋਰੇਸ਼ਨ ਔਰ ਕੰਟਰੈਕਟ ਤੇ ਵੀਡੀਓਜ਼ ਬਣਾਉਂਦਾ ਹੈ, ਉਹ ਉਸੇ ਤਰ੍ਹਾਂ ਹੀ ਬਣਾਉਂਦਾ ਰਹੇਗਾ ਕਿਉਂਕਿ ਉਹ ਉਸ ਦਾ ਕੰਮ ਹੈ। ਲੇਕਿਨ ਅੱਜ ਤੋਂ ਬਾਅਦ ਉਹ ਮਨਜੀਤ ਕੌਰ ਬਾਰੇ ਕਦੇ ਵੀ ਕੁਝ ਨਹੀਂ ਬੋਲੇਗਾ। ਅਤੇ ਉਸਨੇ ਇਹ ਵੀ ਅਪੀਲ ਕੀਤੀ ਕਿ ਮਨਜੀਤ ਕੌਰ ਵੀ ਹੁਣ ਮੈਨੂੰ ਕਿਸੇ ਵੀ ਮੁੱਦੇ ਦੇ ਵਿੱਚ ਨਾ ਲੈ ਕੇ ਆਵੇ, ਨਹੀਂ ਤਾਂ ਉਸ ਲਈ ਵੀ ਚੰਗੀ ਨਹੀਂ ਹੋਵੇਗੀ। ਤੁਹਾਨੂੰ ਦੱਸ ਦਈਏ, ਹੁਣ ਮਨਜੀਤ ਕੌਰ ਅਤੇ Sukh Ratia ਦੀ ਜ਼ਿੰਮੇਵਾਰੀ ਬਾਬਾ ਬੁੱਢਾ ਦਲ ਵੱਲੋਂ ਲਈ ਗਈ ਹੈ। ਅਗਰ ਮਨਜੀਤ ਕੌਰ ਵੀ ਕਿਸੇ ਵੀ ਤਰ੍ਹਾਂ ਦੀ ਪਹਿਲ ਕਰਦੀ ਹੈ ਤਾਂ ਉਸ ਨੂੰ ਬਾਬਾ ਬੁੱਢਾ ਦਲ ਵਾਲੇ ਹੀ ਸੰਭਾਲਣਗੇ। ਬਾਕੀ ਤੁਹਾਡਾ ਇਹਨਾਂ ਇੰਸਟਾਗ੍ਰਾਮਰਾਂ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।